ਸਵਾਗਤ ਕਰਦੇ ਵੀਰ ਜੀ ਤੁਹਾਡੇ ਆਪਣੇ YouTube channel ਤੇ ਜੀ। ਅੱਜ ਦੀ ਜੋ ਆਪਾਂ ਤੁਹਾਨੂੰ video ਵਿਖਾਉਣੀ ਜੇ, ਬਿਲਕੁਲ ਸੱਜਰ ਸੂਈ ਸਵਾਈ ਜਰਸੀ ਵੈੜ ਦੀ ਵਿਖਾਉਣੀ ਜੇ। ਬਿਲਕੁਲ ਤਾਜ਼ੀ ਸੂਈ ਜੇ, 15-16 ਕਿਲੋ ਦੁੱਧ ਵਾਲੀ ਵੈੜ ਜੇ ਤੇ ਬਹੁਤ ਵਧੀਆ ਥਣ ਭਾਂਡੇ ਦੀ ਵੈੜ ਜੇ। ਦੇਖ ਸਕਦੇ ਚਾਰੇ ਥਣ ਪੂਰੇ ਮੋਟੇ ਤੇ ਪੂਰੇ ਲੰਬੇ ਲੱਗੇ ਜੇ, ਪੂਰੇ ਵਿੱਥੀ ਤੇ ਗੈਪ ਤੇ ਦੇਖ ਸਕਦੇ ਜੇ ਤੇ ਬਿਲਕੁਲ ਠੰਡੀ ਸੀਲ ਸਾਊ ਵੈੜ ਜੇ। ਚੱਡਾ ਚੈੱਕ ਕਰ ਸਕਦੇ ਪਿੱਛੇ ਤੋਂ ਜੀ। ਬਹੁਤ ਵਧੀਆ ਚੱਡੇ ਦੀ ਤਿਆਰੀ ਕਰਕੇ ਫੇਰ ਇਹ ਵੈੜ ਸੂਈ ਜੇ। ਲਓ, ਦੂਸਰਾ ਸੂਆ ਵੈੜ ਸੂਈ ਜੇ, ਪਿਓਰ ਜਰਸੀ ਵੈੜ ਜੇ ਤੇ ਚੰਗੇ ਥਣ ਭਾਂਡੇ ਦੀ ਜੇ, ਚੈੱਕ ਕਰ ਸਕਦੇ ਜੇ। ਲਓ ਜੀ, ਜੇਰ ਪਾਤੀ ਜੇ। ਲਓ ਜੀ, ਦੇਖ ਸਕਦੇ ਜੇ। ਲਓ ਜੀ, ਬੱਚਾ ਜੋ ਇਸ ਦੇ ਪਿੱਛੇ ਵੱਛਾ ਜੇ ਤੇ ਬਿਲਕੁਲ ਤਾਜ਼ੀ ਸੂਈ ਜੇ। ਦੁੱਧ ਦੇ ਬੜੇ ਅਰਮਾਨ ਨਾਲ 15-16 ਲੀਟਰ ਚਵਾ ਦੇਗੀ ਜੀ ਨਾਰਮਲ ਸੇਵਾ ਤੇ ਜੀ। ਜੇਕਰ ਕਿਸੇ ਵੀਰ ਦੀ ਵੈੜ ਪਸੰਦ ਆਉਂਦੀ ਹੈ, ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਜੇ। ਫੋਨ ਨੰਬਰ ਜੇ ਆਪਣਾ 9815580262। ਐਡਰੈਸ ਵੀ ਨੋਟ ਕਰ ਲਓ ਜੀ, ਪਿੰਡ ਹੈ ਆਪਣਾ ਗੱਗੜਪਾਣਾ, ਤਹਿਸੀਲ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ। ਲਓ, ਚੱਡਾ ਫੇਰ ਤੋਂ ਚੈੱਕ ਕਰ ਸਕਦੇ ਪਿੱਛੇ ਤੋਂ ਜੀ। ਬਹੁਤ ਵਧੀਆ ਥਣ ਭਾਂਡੇ ਦੀ ਵੈੜ ਜੇ। ਬਾਕੀ ਵੀਰ ਜੀ ਤੁਹਾਨੂੰ ਪਤਾ ਗਰਮੀ ਹੈ, ਵੈੜਾਂ ਬਿਲਕੁਲ ਨਹੀਂ ਜੇ ਮਨਾਉਂਦੀਆਂ। ਘਰ ਰੱਖਣ ਵਾਸਤੇ ਵੈੜ ਬਹੁਤ ਜ਼ਿਆਦਾ ਵਧੀਆ ਜੇ ਤੇ ਦੁੱਧ ਦੀ ਫੈਂਟ ਆ ਉਹ ਵੀ ਕਾਫੀ ਵਧੀਆ ਆਉਂਦੀ ਇਹਨਾਂ ਦੀ, ਦੁੱਧ ਸੰਘਣਾ ਹੁੰਦਾ ਜੇ। ਆਪਣੇ ਕੋਲੋਂ ਵੀਰ ਜੀ ਹਰ ਵਕਤ ਇਸ ਤਰ੍ਹਾਂ ਦੀਆਂ ਤਾਜ਼ੀਆਂ ਸੂਈਆਂ ਜਰਸੀ ਵੈੜਾਂ ਤੇ ਗੱਭਣਾਂ ਤਿਆਰ ਵੈੜਾਂ ਮਿਲਦੀਆਂ ਜੇ। ਘਰ ਰੱਖਣ ਵਾਸਤੇ ਵੈੜਾਂ ਇਹ ਬਹੁਤ ਵਧੀਆ ਹੁੰਦੀਆਂ ਜੇ ਤੇ ਬਿਲਕੁਲ ਠੰਡੀਆਂ ਸੀਲ ਹੁੰਦੀਆਂ ਜੇ। ਕੋਈ ਰੱਸੀ ਪਾਉਣ ਦੀ ਲੋੜ ਨਹੀਂ ਇਸ ਵੈੜ ਨੂੰ, ਉਸੇ ਤਰ੍ਹਾਂ ਮਿਲਦੀ ਜੇ। ਲਓ ਜੀ, ਬਾਕੀ ਜੇਕਰ ਕਿਸੇ ਵੀਰ ਦੇ ਵੈੜ ਪਸੰਦ ਆਉਂਦੀ ਆ, ਤੁਸੀਂ ਇੱਥੇ ਆਓ, ਇਸ ਵੈੜ ਦੀ ਚੁਆਈ ਕਰਕੇ ਆਪਣੀ ਪੂਰੀ ਤਸੱਲੀ ਕਰਕੇ ਪਾਸ ਕਰਕੇ ਤੁਸੀਂ ਫੇਰ ਲੈ ਕੇ ਜਾ ਸਕਦੇ ਜੇ। ਜੇਕਰ ਕਿਸੇ ਵੀਰ ਨੇ ਆਨਲਾਈਨ ਵੀ ਖਰੀਦਣੀ ਆ, ਉਹ ਵੀ ਆਪਣੀ ਪੂਰੀ ਗਰੰਟੀ ਹੈਗੀ ਜੀ, ਉਹ ਵੀ ਤੁਸੀਂ ਆਪਣੇ ਕੋਲੋਂ ਹੀ ਵੈੜ ਖਰੀਦ ਸਕਦੇ ਜੇ। ਲਓ, ਚੱਡਾ ਫੇਰ ਤੋਂ ਚੈੱਕ ਕਰ ਸਕਦੇ ਪਿੱਛੇ ਤੋਂ ਜੀ। ਬਹੁਤ ਵਧੀਆ ਥਣ ਭਾਂਡੇ ਦੀ ਵੈੜ ਜੇ। ਲਓ ਦੇਖ ਸਕਦੇ ਜੀ। ਤੇ ਮੁੱਲ ਹੈ ਜੋ ਇਸ ਵੈੜ ਦਾ ਉਹ ਬਿਲਕੁਲ ਜਾਇਜ਼ ਰੱਖਿਆ ਗਿਆ ਜੇ। ਕੋਈ ਮੁੱਲ 42 ਨਹੀਂ ਕਰਨਾ, ਕੋਈ 45 ਨਹੀਂ ਕਰਨਾ, ਇਹ ਸਿਰਫ ਤੁਹਾਨੂੰ 40,000 ਰੁਪਏ ਦੇ ਵਿੱਚ ਵੈੜ ਮਿਲੂਗੀ ਜੀ। ਫਿਕਸ ਰੇਟ ਜੇ ਵੀਰ ਜੀ 40,000 ਰੁਪਇਆ, ਬਸ ਛੋੜ ਹੀ ਹੋਏਗੀ ਜੀ ਵਿੱਚੋਂ। ਲਓ ਜੀ, ਦੇਖ ਸਕਦੇ ਜੀ। ਲਓ, ਬਾਕੀ ਵੀਰ ਜੀ ਤੁਸੀਂ ਚੈਨਲ ਨੂੰ ਬਹੁਤ ਵਧੀਆ ਪਿਆਰ ਦੇ ਰਹੇ ਜੇ, ਇਸੇ ਤਰ੍ਹਾਂ ਚੈਨਲ ਨੂੰ ਸਪੋਰਟ ਕਰਦੇ ਰਹੋ ਤੇ ਆਪਾਂ ਰੋਜ਼ ਨਵੀਂ ਤੋਂ ਨਵੀਂ video ਤੁਹਾਡੇ ਕੋਲ ਲੈ ਕੇ ਆਉਂਦੇ ਰਹੀਏ ਜੀ। ਜੋ ਵੀਰ ਇਸ ਚੈਨਲ ਤੇ ਪਹਿਲੀ ਵਾਰ video ਦੇਖ ਰਹੇ ਆ, ਉਹ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਜੇਕਰ video ਚੰਗੀ ਲੱਗੀ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰਿਓ ਜੀ। ਲਓ ਦੇਖ ਸਕਦੇ ਜੀ, ਪਿਓਰ ਜਰਸੀ ਵੈੜ ਜੇ ਤੇ ਦੂਸਰੇ ਸੂਏ ਵੈੜ ਸੂਈ ਜੇ ਤੇ ਬਿਲਕੁਲ ਠੰਡੀ ਸੀਲ ਸਾਊ ਵੈੜ ਜੇ। ਲਓ ਜੀ, ਪੂਰੀ video ਵੇਖਣ ਲਈ ਵੀਰ ਜੀ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਨਵੀਂ video ਨਾਲ ਜੀ। ਧੰਨਵਾਦ ਵੀਰ ਜੀ।